ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਆਪਾਂ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਮੱਦੋਕੇ ਗੁਰੂ ਸਰ। ਆਪਾਂ ਆਏ ਹੋਏ ਆ ਅੱਜ ਤੇ ਨਾਲੇ ਆਪ ਦਰਸ਼ਨ ਕਰਦੇ, ਨਾਲ ਤੁਹਾਨੂੰ ਕਰਾਉਂਦੇ ਦਰਸ਼ਨ।
ਸਫ਼ਰ ਕਰਦੇ ਦਿਲ ਘਬਰਾਉਣਾ, ਉਲਟੀ ਆਉਣਾ।
ਹੁਣ ਵੀਰੋ, ਫਿਰਦੀਆਂ ਤੁਹਾਡੀਆਂ ਸਾਰਿਆਂ ਦੀਆਂ ਜੁੜੀਆਂ ਨੇ ਤੇ ਇਹ ਜਥੇ ਲਈ ਇੱਕ ਅਰਦਾਸ ਕਰ ਦਿਓ, ਇੱਕ ਅਸੀਸ ਦੇ ਦਿਓ। ਅਸੀਂ ਗਾਉਂਦੇ 1200 ਮੀਟਰ, 3600 ਫੁੱਟ ਦਾ ਮੈਦਾਨ ਉਹ 35,000 ਫੌਜ ਲੈ ਕੇ ਤੁਰਦਾ ਤੁਰਦਾ ਲੱਲਾ ਬੇਗ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਆਣ ਕੇ ਖੜ ਗਿਆ। ਵਾਹ! ਇੱਕ ਬੰਨੇ ਮੀਰੀ ਪੀਰੀ ਵਾਲੇ ਸਤਿਗੁਰੂ ਦੇ 1700 ਗੱਭਰੂ ਤੇ ਇੱਕ ਬੰਨੇ ਦੁਨੀਆ ਦਾ 35,000 ਮਲਖਈਆ ਤੇ ਪੰਜ ਜਰਨੈਲ ਚੜ੍ਹ ਕੇ ਆਏ ਆ। ਜਦੋਂ ਵੇਖਿਆ ਨਾ ਲੱਲਾ ਬੇਗ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ, ਮਰਦਾਂ ਦੀ ਦੁਨੀਆ ਦੇ ਅਸੂਲ ਹੋਇਆ ਕਰਦੇ ਨੇ। ਸਿਆਣੇ ਕਹਿੰਦੇ ਕਿ ਦਿਆਨਤਦਾਰੀ ਦੀ ਪ੍ਰੀਖਿਆ ਤਦੋਂ ਹੁੰਦੀ ਗੋਡੇ ਗੋਡੇ ਜਦ ਭੁੱਖ ਤੇ ਨੰਗ ਹੋਵੇ। ਸਬਰ ਸ਼ੁਕਰ ਦੇ ਨਾਲ ਕੋਈ ਰਹੇ ਵਿਰਲਾ, ਔਖ ਨਾਲ ਜਦ ਲੰਘਦਾ ਡੰਗ ਹੋਵੇ। ਵਿਰਲੀ ਕਿਸੇ ਦੀ ਰਹੇ ਜ਼ਬਾਨ ਮਿੱਠੀ ਜਦੋਂ ਭੁੱਜਦੀ ਤਵੇ ਤੇ ਭੰਗ ਹੋਵੇ। ਥੋੜ੍ਹੇ ਨਿੱਤਰਦੇ ਕਵੀ ਮੁਸ਼ਾਇਰੇ ਵਿੱਚ ਜਦੋਂ ਕਵਿਤਾ ਦਾ ਕਾਫੀਆ ਤੰਗ ਹੋਵੇ। ਉਹ ਛਾਲਾਂ ਮਾਰ ਕੇ ਨਿੱਤਰੇ ਕੋਈ ਯੋਧਾ ਲੱਗਾ ਜਦੋਂ ਮੈਦਾਨ ਵਿੱਚ ਜੰਗ ਹੋਵੇ। ਮਲਵਈ ਯੋਧਾ ਹੋ ਕੇ ਪੰਬਾਂ ਦੇ ਭਾਰ, ਉਹਦੇ ਪੰਬ ਜਿਹੜੇ ਘੋੜੇ ਦੀ ਰਕਾਬ ਵਿੱਚ ਨੇ, ਇੱਕ ਸੱਜੇ ਤੇ ਇੱਕ ਖੱਬੇ। ਕੀਤਾ ਛੇ ਪਾਤਸ਼ਾਹੀਆਂ ਨੂੰ ਯਾਦ, ਧਿਆਨ ਧਰ ਕੇ ਗੁਰੂ ਹਰਗੋਬਿੰਦ ਸਾਹਿਬ ਦੀ ਰਹਿਮਤ ਦਾ। ਲਓ ਜੀ, ਕਹਿ ਕੇ ਸਤ ਕਰਤਾਰ, ਲੱਲਾ ਬੇਗ ਦੇ ਭਰਾ ਦੇ ਉੱਤੇ ਤੇਗੇ ਦਾ ਵਾਰ ਕਰਕੇ ਦੋ ਟੋਟੇ ਹੇ ਐਉਂ ਕਰ ਦਿੱਤੇ ਬਈ।
ਕਰ ਘੋੜੇ ਭੱਜਣ ਅੰਬਰੀਂ ਧੂੜ ਉਡਾਉਂਦੇ, ਉੜਦੇ ਜਾਂਦੇ। ਸ਼ਾਹ ਸਵਾਰ ਸੂਰਮੇ ਸੱਜ ਜਦ ਹਥਿਆਰ ਚਲਾਉਂਦੇ, ਹੋਸ਼ ਭੁਲਾਉਂਦੇ। ਸ਼ਾਹ ਸਵਾਰ ਸੂਰਮੇ ਸੱਜ ਜਦ ਹਥਿਆਰ ਚਲਾਉਂਦੇ, ਹੋਸ਼ ਭੁਲਾਉਂਦੇ। ਓ ਜਾਂਦੇ ਚੀਰ ਦੇ ਵਾਂਗੂ ਲੀਰ ਦੇ, ਲੀਰ ਦੇ ਤੇ ਸਾਹ ਅਖੀਰ ਦੇ। ਕਾੜ ਕੜਾ ਕਰੋ, ਕਾੜ ਕੜਾ ਕਰੋ, ਜਬਰੀ ਤਾਂ ਤੇਰਾ ਤੀਰ ਹਰ ਖੜਾ ਕਰ ਖੰਡੇ ਖੜਕ ਡਿੱਗ ਡਿੱਗ ਪੈਂਦੇ ਵੀਰ, ਹਰ ਖੜਾ ਕਰ ਖੰਡੇ ਖੜਕ ਡਿੱਗ ਡਿੱਗ ਪੈਂਦੇ ਵੀਰ, ਹਰ ਖੜਾ ਕਰ ਖੰਡੇ ਖੜਕ ਡਿੱਗ ਡਿੱਗ ਪੈਂਦੇ ਵੀਰ।
ਬੋਲੇ ਸੋ ਨਿਹਾਲ। ਲਓ ਜੀ, 50 ਗੱਭਰੂ ਬਚੇ ਆ, 250 ਸ਼ਹੀਦ ਹੋ ਗਏ। ਸਤਿਗੁਰੂ ਕਹਿੰਦੇ, ਰਾਏ ਜੋਧ, ਜਾ ਤੇਰੇ ਨਾਲ ਬਚਨ ਕੀਤਾ, ਮਾਲਵੇ ਨੂੰ ਰਹਿੰਦੀ ਦੁਨੀਆ ਤੱਕ ਕੋਈ ਦੁਨੀਆ ਦੀ ਤਾਕਤ, ਕੋਈ ਯੋਧਾ ਜਿੱਤ ਨਹੀਂ ਸਕੇਗਾ। ਵਾਕਿਆ ਤੁਹਾਨੂੰ ਕੋਈ ਜਿੱਤ ਨਹੀਂ ਸਕਦਾ, ਤੁਹਾਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਵਰ ਦਾ। ਚਲੋ, ਆ ਭਰਾ ਦੀ ਲਹੂ ਵਿੱਚ ਤੜਫਦੀ ਲਾਸ਼ ਵੇਖੀ, ਲੱਲਾ ਬੇਗ ਕੰਬ ਗਿਆ। ਕਹਿੰਦਾ, ਇਹ ਕੀ ਹੋਇਆ? ਜਾਂ ਤੇ ਬਣਦਾ ਮਰਦ, ਛੇੜਦਾ ਘੋੜਾ, ਭਰਾ ਦੀ ਟੋਟੇ ਟੋਟੇ ਹੋਈ ਲਾਸ਼ ਨੂੰ ਚੱਕਣ ਵਾਸਤੇ ਤੇ ਬਦਲਾ ਲੈਣ ਵਾਸਤੇ ਮੈਦਾਨ ਵਿੱਚ ਆਪ ਆਉਂਦਾ।